ਤਰ੍ਹਾਂ ਅੱਜ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਅੱਜ ਵੀ ਪਹੁੰਚੀਆਂ ਨੇ। ਦਿੱਲੀ ਕਮੇਟੀ ਵੀ ਪਹੁੰਚੀ ਹੈ, ਪ੍ਰਧਾਨ ਸਾਹਿਬ ਪਹੁੰਚੇ ਆ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪਹੁੰਚੇ ਆ, ਸੰਤ ਸਮਾਜ ਪਹੁੰਚੇ ਆ, ਹਰਿਆਣਾ ਕਮੇਟੀ ਨੇ ਹਾਜ਼ਰੀ ਇੱਥੇ ਲਵਾਈ ਆ। ਵੱਡੀ ਗਿਣਤੀ ਸਿੱਖ ਸੰਗਤਾਂ ਆਈਆਂ। ਜੇਕਰ ਉਹ ਆਪਣੇ ਫੈਸਲੇ ਤੋਂ ਪਿਛਾਂਹ ਨਹੀਂ ਹਟਦੇ, ਉਹਨੂੰ ਰੱਦ ਨਹੀਂ ਕਰਦੇ, ਪੰਥਕ ਭਾਵਨਾਵਾਂ ਅਨੁਸਾਰ ਫੈਸਲਾ ਨਹੀਂ ਲੈਂਦੇ, ਤਾਂ 15 ਤਰੀਕ ਤੋਂ ਬਾਅਦ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ। ਦੇਖੋ, ਪਹਿਲਾਂ ਵੀ ਪੰਥ ਦੇ ਦਬਾਅ ਦੇ ਅੱਗੇ ਫੈਸਲੇ ਜਿਹੜੇ ਆ ਰੱਦ ਹੋਏ ਆ, ਤਖਤਾਂ ਦੇ ਫੈਸਲੇ ਵੀ ਰੱਦ ਹੋਏ, ਤਾਂ ਐਗਜ਼ੈਕਟਿਵ ਦਾ ਫੈਸਲਾ ਵਾ ਤੇ ਐਗਜ਼ੈਕਟਿਵ ਜਿਹੜੀ ਆ ਉਹ ਪੰਥ ਦੀ ਉਹ ਬਣਾਈ ਆ, ਮੈਂਬਰਾਂ ਦੀ ਬਣਾਈ ਆ। ਜੇ 42 ਮੈਂਬਰ ਆ, ਵੱਡਾ ਹਿੱਸਾ ਮੈਂਬਰਾਂ ਦਾ ਇਸ ਗੱਲ ਦਾ ਵਿਰੋਧ ਕਰ ਰਿਹਾ ਤੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ, ਪੰਥ ਦੀਆਂ ਭਾਵਨਾਵਾਂ ਦੀ ਕਦਰ ਜਿਹੜੀ ਆ ਸ਼੍ਰੋਮਣੀ ਕਮੇਟੀ ਨੂੰ ਕਰਨੀ ਚਾਹੀਦੀ। ਇਕੱਲੇ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਸਾਰੇ ਪੰਥ ਨੂੰ ਸੂਲੀ ਤੇ ਚਾੜ੍ਹ ਦੇਣਾ, ਇਹ ਜਿਹੜਾ ਉਹ ਵਾਜਬ ਨਹੀਂ ਆ। ਸੁਖਬੀਰ ਸਿੰਘ ਬਾਦਲ ਨੂੰ ਬਚਾਉਂਦੇ ਬਚਾਉਂਦੇ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਤਖਤਾਂ ਦੇ ਮਾਨ ਸਨਮਾਨ ਦਾ ਭੋਗ ਪਾ ਦਿੱਤਾ ਇਹਨਾਂ ਨੇ ਕਿ ਜੋ ਮਰਜ਼ੀ ਕਰ ਲਿਆ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਇਹ ਸੱਤਾ 'ਚ ਨਹੀਂ ਲਿਆ ਸਕਦੇ, ਸਗੋਂ ਹੋਰ ਨਿਘਾਰ ਵਾਲੇ ਪਾਸੇ ਲੈ ਕੇ ਜਾਣਗੇ, ਜਿਸ ਤਰੀਕੇ ਦੇ ਨਾਲ ਇਹ ਹੁਣ ਤੱਕ ਦੀਆਂ ਮਨਮਾਨੀਆਂ ਨੂੰ ਨਿਘਾਰ ਤੱਕ ਲੈ ਕੇ ਆਈਆਂ। ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਸਲਾਹ ਦੇਣੀ ਚਾਹੁੰਦਾ ਕਿ ਉਹਨੂੰ ਪੰਥ ਦਾ, ਪੰਥਕ ਸੰਸਥਾਵਾਂ ਦਾ ਖਹਿੜਾ ਛੱਡ ਕੇ ਆਪਣਾ ਜਿਹੜਾ ਹੈਗਾ ਬਿਜ਼ਨਸ ਉਹ ਸਾਂਭਣਾ ਚਾਹੀਦਾ।
ਦਮਦਮੀ ਟਕਸਾਲ ਸੰਤ ਸਮਾਜ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਰੋਸ ਪ੍ਰਦਰਸ਼ਨ ਦੀ ਸਮਾਪਤੀ ਹੋ ਚੁੱਕੀ ਆ। ਬਾਬਾ ਬਲਜੀਤ ਸਿੰਘ ਸਾਡੇ ਨਾਲ ਆ, ਗੱਲਬਾਤ ਕਰਦੇ ਆ ਕੀ ਅਗਲੀ ਵਿਉਂਤਬੰਦੀ ਆ, ਕੀ ਗੱਲਬਾਤ ਹੋਈ ਹਰਜਿੰਦਰ ਸਿੰਘ ਧਾਮੀ ਦੇ ਨਾਲ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਗੱਲਬਾਤ ਹੋਈ? ਹਰਜਿੰਦਰ ਸਿੰਘ ਧਾਮੀ ਜੀ ਪਹੁੰਚੇ ਸੀ ਤੁਹਾਡੇ ਕੋਲ ਤੇ ਅਗਲੀ ਰਣਨੀਤੀ ਕੀ ਆ?
ਦੇਖੋ, ਜਿਹੜਾ 14 ਤਰੀਕ ਦੇ 14 ਮਾਰਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੱਦਾ ਦਿੱਤਾ ਗਿਆ ਸੀ ਪੰਥਕ ਇਕੱਠ ਵਿੱਚ, ਅੱਜ ਉਸ ਸੱਦੇ ਦੇ ਤਹਿਤ ਹੀ ਅਗਾਂਹ ਉਸ ਨੂੰ ਵਧਾਉਂਦਿਆਂ ਹੋਇਆਂ 28 ਮਾਰਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ ਸੀਗਾ। ਮੈਂਬਰ ਸਾਹਿਬਾਨਾਂ ਨੂੰ ਅਪੀਲ ਸੀ ਜਿਹੜੇ ਬਜਟ ਦੇ ਵਿੱਚ ਸ਼ਾਮਲ ਹੋਣਗੇ ਕਿ ਉਹ ਆਪਣੀ ਆਤਮਾ ਦੀ ਜ਼ਮੀਰ ਦੀ ਆਵਾਜ਼ ਨੂੰ ਪਛਾਣ ਕੇ ਉਸ ਮਤੇ ਨੂੰ ਰੱਦ ਕਰਨ ਵਾਸਤੇ ਵਿਰੋਧ ਕਰਨ, ਤੇ ਅੱਜ 42 ਮੈਂਬਰਾਂ ਨੇ ਅੰਦਰ ਵਿਰੋਧ ਕੀਤਾ, ਅਸੀਂ ਸਫਲ ਵੀ ਹੋਏ ਹਾਂ। ਔਰ ਇੱਥੇ ਧਾਮੀ ਸਾਹਿਬ ਨੂੰ ਖੁਦ ਆਉਣਾ ਪਿਆ। ਉਹਦੇ ਵਿੱਚ ਕਿਹਾ ਗਿਆ ਕਿ 15 ਅਪ੍ਰੈਲ ਤੱਕ ਜਿਹੜੇ ਉਹ ਮਤੇ ਗਲਤ, ਜਿਹੜੇ ਪੰਥਕ ਭਾਵਨਾਵਾਂ ਦੇ ਉਲਟਾ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਪਹਿਲੇ ਜਥੇਦਾਰਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜੇ ਨਵੇਂ ਨਿਯੁਕਤ ਕੀਤੇ ਉਹਨਾਂ ਨੂੰ ਰੱਦ ਤੇ ਜਲਦੀ ਕਾਨੂੰਨ ਵਿਧੀ ਵਿਧਾਨ ਬਣਾਇਆ ਜਾਵੇ ਸਾਰੇ ਪੰਥ ਦੀ ਸਲਾਹ ਦੇ ਨਾਲ। ਜਿੰਨਾ ਚਿਰ ਉਹ ਵਿਧੀ ਵਿਧਾਨ ਨਹੀਂ ਬਣਦਾ, ਓਨਾ ਚਿਰ ਪਹਿਲੇ ਮਤੇ ਜਿਹੜੇ ਆ ਇਹ ਰੱਦ ਕਰਕੇ ਜਿਹੜੇ ਸੇਵਾ ਸੰਭਾਲ ਕਰ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਮੁੜ ਕੇ ਸੇਵਾ ਜਿਹੜੀ ਆ ਉਹ ਦਿੱਤੀ ਜਾਵੇ।
ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਤੇ ਵੈਸੇ ਹਰਜਿੰਦਰ ਸਿੰਘ ਧਾਮੀ ਜੀ ਨਾਲ ਗੱਲ ਹੋਈ ਸੀ, ਉਹ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਸਹੀ ਠਹਿਰਾ ਗਏ ਆ। ਕੀ ਲੱਗਦਾ ਤੁਹਾਨੂੰ 15 ਤਰੀਕ ਨੂੰ ਆਸ ਰੱਖਦੇ ਹੋ ਤੁਸੀਂ ਕਿ 15
ਚਲੋ ਅਸੀਂ ਆਸ ਕਰਦੇ ਹਾਂ, ਨਹੀਂ ਕਰਨਗੇ ਤਾਂ ਫਿਰ 15 ਤਰੀਕ ਤੋਂ ਬਾਅਦ ਇਸੇ ਤਰ੍ਹਾਂ ਵੱਡਾ ਇਕੱਠ ਜਿਹੜਾ ਹੈਗਾ, ਜਿਸ ਤਰ੍ਹਾਂ ਅੱਜ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ ਅੱਜ ਵੀ ਪਹੁੰਚੀਆਂ ਨੇ, ਦਿੱਲੀ ਕਮੇਟੀ ਵੀ ਪਹੁੰਚੀ ਆ, ਪ੍ਰਧਾਨ ਸਾਹਿਬ ਪਹੁੰਚੇ ਆ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪਹੁੰਚੇ ਆ, ਸੰਤ ਸਮਾਜ ਪਹੁੰਚੇ ਆ, ਹਰਿਆਣਾ ਕਮੇਟੀ ਨੇ ਹਾਜ਼ਰੀ ਇੱਥੇ ਲਵਾਈ ਆ, ਵੱਡੀ ਗਿਣਤੀ ਸਿੱਖ ਸੰਗਤਾਂ ਆਈਆਂ। ਜੇਕਰ ਉਹ ਆਪਣੇ ਫੈਸਲੇ ਤੋਂ ਪਿਛਾਂਹ ਨਹੀਂ ਹਟਦੇ, ਉਹਨੂੰ ਰੱਦ ਨਹੀਂ ਕਰਦੇ, ਪੰਥਕ ਭਾਵਨਾਵਾਂ ਅਨੁਸਾਰ ਫੈਸਲਾ ਨਹੀਂ ਲੈਂਦੇ, ਤਾਂ 15 ਤਰੀਕ ਤੋਂ ਬਾਅਦ ਜਿਹੜਾ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ।
ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਦੀ ਗੱਲ ਹੋਈ ਆ, ਮੇਨ ਬਾਬਾ ਹਰਨਾਮ ਸਿੰਘ ਖਾਲਸਾ ਵੀ ਇਹੋ ਬੋਲ ਕੇ ਉਹਨਾਂ ਦੇ ਸਾਹਮਣੇ ਬੋਲਿਆ ਸੀ। ਕੀ ਲੱਗਦਾ ਤੁਹਾਨੂੰ, ਕਿਉਂਕਿ ਇਸ ਟਾਈਮ ਦੇ ਉੱਤੇ ਬੜਾ ਮੁਸ਼ਕਲ ਦੌਰ ਦੇ ਵਿੱਚੋਂ ਜੇ ਵੇਖੀਏ ਹਰਜਿੰਦਰ ਸਿੰਘ ਧਾਮੀ ਗੁਜ਼ਰਨਗੇ, ਇੱਕ ਪਾਸੇ ਤੇ ਅੰਤਰਿਮ ਕਮੇਟੀ ਵੱਲੋਂ ਲਾਏ ਜਾਂਦੇ ਆ ਤੇ ਤੁਸੀਂ ਇਹ ਵੱਡੀ ਮੰਗ ਕੀਤੀ ਹੈ ਕਿ ਬਹਾਲ ਹੋਣ 15 ਤਰੀਕ ਨੂੰ, ਲੱਗਦਾ ਹੈ ਤਿੰਨੇ ਸਿੰਘ ਸਾਹਿਬਾਨਾਂ ਦੀ ਬਹਾਲੀ ਵਾਸਤੇ?
ਦੇਖੋ, ਪਹਿਲਾਂ ਵੀ ਪੰਥ ਦੇ ਦਬਾਅ ਦੇ ਅੱਗੇ ਫੈਸਲੇ ਜਿਹੜੇ ਆ ਰੱਦ ਹੋਏ ਆ, ਤਖਤਾਂ ਦੇ ਫੈਸਲੇ ਵੀ ਰੱਦ ਹੋਏ, ਤੇ ਐਗਜ਼ੈਕਟਿਵ ਦਾ ਫੈਸਲਾ ਵਾ, ਤੇ ਐਗਜ਼ੈਕਟਿਵ ਜਿਹੜੀ ਆ ਉਹ ਪੰਥ ਦੀ ਉਹ ਬਣਾਈ ਆ, ਮੈਂਬਰਾਂ ਦੀ ਬਣਾਈ ਆ। ਜੇ 42 ਮੈਂਬਰ ਆ, ਵੱਡਾ ਹਿੱਸਾ ਮੈਂਬਰਾਂ ਦਾ ਇਸ ਗੱਲ ਦਾ ਵਿਰੋਧ ਕਰ ਰਿਹਾ, ਤੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ, ਪੰਥ ਦੀਆਂ ਭਾਵਨਾਵਾਂ ਦੀ ਕਦਰ ਜਿਹੜੀ ਆ ਸ਼੍ਰੋਮਣੀ ਕਮੇਟੀ ਨੂੰ ਕਰਨੀ ਚਾਹੀਦੀ। ਜ਼ਰੂਰੀ ਨਹੀਂ ਆ ਕਿ ਦੋਧੀਆਂ ਦੀ ਕੱਟੀ ਪਿੱਛੇ ਵੱਗ ਭੁੱਖਾ ਮਾਰਨਾ, ਇਕੱਲੇ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਸਾਰੇ ਪੰਥ ਨੂੰ ਸੂਲੀ ਤੇ ਚਾੜ੍ਹ ਦੇਣਾ, ਇਹ ਜਿਹੜਾ ਉਹ ਵਾਜਬ ਨਹੀਂ ਆ। ਸੁਖਬੀਰ ਸਿੰਘ ਬਾਦਲ ਨੂੰ ਬਚਾਉਂਦੇ ਬਚਾਉਂਦੇ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ Akali Dal ਦਾ, ਤਖਤਾਂ ਦੇ ਮਾਣ ਸਨਮਾਨ ਦਾ ਭੋਗ ਪਾ ਦਿੱਤਾ ਇਹਨਾਂ ਨੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੋ ਮਰਜ਼ੀ ਕਰ ਲਿਆ ਜਾਵੇ, ਸੁਖਬੀਰ ਸਿੰਘ ਬਾਦਲ ਨੂੰ ਇਹ ਸੱਤਾ 'ਚ ਨਹੀਂ ਲਿਆ ਸਕਦੇ, ਸਗੋਂ ਹੋਰ ਨਿਘਾਰ ਵਾਲੇ ਪਾਸੇ ਲੈ ਕੇ ਜਾਣਗੇ, ਜਿਸ ਤਰੀਕੇ ਦੇ ਨਾਲ ਇਹ ਹੁਣ ਤੱਕ ਦੀਆਂ ਮਨਮਾਨੀਆਂ ਉਹਨੂੰ ਨਿਘਾਰ ਤੱਕ ਲੈ ਕੇ ਆਈਆਂ। ਮੈਂ ਸੁਖਬੀਰ ਸਿੰਘ ਬਾਦਲ ਨੂੰ ਵੀ ਸਲਾਹ ਦੇਣੀ ਚਾਹੁੰਦਾ ਕਿ ਉਹਨੂੰ ਪੰਥ ਦਾ, ਪੰਥਕ ਸੰਸਥਾਵਾਂ ਦਾ ਖਹਿੜਾ ਛੱਡ ਕੇ ਆਪਣਾ ਜਿਹੜਾ ਹੈਗਾ ਬਿਜ਼ਨਸ ਉਹ ਸਾਂਭਣਾ ਚਾਹੀਦਾ। ਪੰਥ ਤੇ ਪੰਜਾਬ ਦੀ ਜਿਹੜੀ ਆ ਜਾਂ ਪੰਥਕ ਸੰਸਥਾਵਾਂ ਦੀ ਜਿਹੜੀ ਆ ਉਹ ਚੜ੍ਹਤ ਜਿਹੜੀ ਆ ਉਹ ਖਾਲਸੇ ਕੇ ਬੋਲਬਾਲੇ ਉਹਨੂੰ ਹੋਣ ਦੇਣੇ ਚਾਹੀਦੇ ਆ। ਜਿਸ ਤਰੀਕੇ ਨਾਲ ਉਹ ਪੰਥ ਦੇ ਬੂਟੇ ਤੇ ਅਮਰਵੇਲ ਬਣ ਕੇ ਛਾਇਆ ਹੋਇਆ, ਉਹਨੂੰ ਖੁਦ ਹੀ ਪਾਸੇ ਹੋ ਜਾਣਾ ਚਾਹੀਦਾ, ਨਹੀਂ ਤੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਨਾਂ ਲਿਖਿਆ ਜਾਣਾ। ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਤੇ ਫਖਰੇ ਕੌਮ ਅਕਾਲ ਤਖਤ ਸਾਹਿਬ ਨੇ ਵਾਪਸ ਲੈ ਲਿਆ, ਉਹ ਵੀ ਮਰਨ ਤੋਂ ਬਾਅਦ, ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਇਤਿਹਾਸ 'ਚ ਕਾਲੇ ਅੱਖਰਾਂ ਨਾਲ ਲਿਖਿਆ ਜਾਊ, ਜੇਕਰ ਉਹ ਪੰਥ ਦੀਆਂ ਸੰਸਥਾਵਾਂ ਨੂੰ ਬੋਲਬਾਲੇ ਵਾਲੇ ਪਾਸੇ ਵਧਣ ਤੋਂ ਜਿਹੜਾ ਰੋਕਦਾ ਰਹੇਗਾ।
40 ਤੋਂ 42 ਮੈਂਬਰ ਤੁਸੀਂ ਦੱਸ ਰਹੇ ਹੋ ਜਿਹਨਾਂ ਦਾ ਵਿਰੋਧ ਕੀਤਾ, ਪਰ 100 ਤੋਂ ਵੱਧ ਅਜੇ ਵੀ ਹਰਜਿੰਦਰ ਸਿੰਘ ਧਾਮੀ ਦੇ ਨਾਲ ਆ ਨਾ, ਬਹੁਮਤ ਅਜੇ ਵੀ ਉਹਨਾਂ ਵਾਲੇ ਪਾਸੇ ਆ।
ਦੇਖੋ, ਅਸੀਂ ਇਹੀ ਕਹਿ ਰਹੇ ਹਾਂ ਕਿ ਜਿਹੜੇ 42 ਹੋਏ ਆ, ਹੌਲੀ ਹੌਲੀ ਜਿਹੜੇ ਆ ਵਧਣਗੇ। ਸਾਨੂੰ ਆਸ ਸੀ ਪਹਿਲਾਂ 40, 40 ਤੋਂ 42 ਹੋਏ ਆ, ਹੁਣ 15 ਤੱਕ ਹੋਰ ਵਧਣਗੇ। ਅਸੀਂ ਆਸ ਰੱਖਦੇ ਹਾਂ ਕਿ ਮੈਂਬਰ ਸਾਹਿਬਾਨ ਜਿਹੜੇ ਆ ਉਹ ਜ਼ਮੀਰ ਦੀ ਆਵਾਜ਼ ਨੂੰ ਪਛਾਣਦੇ ਹੋਏ ਇਹ ਜਿਹੜੇ ਫੈਸਲੇ ਗਲਤ ਹੋਏ ਆ, ਇਹਨਾਂ ਗਲਤ ਫੈਸਲਿਆਂ ਨੂੰ ਰੱਦ ਕਰਾਉਣ ਵਾਸਤੇ ਅੱਗੇ ਆਉਣ ਤਾਂ ਕਿ ਅਕਾਲ ਤਖਤ ਸਾਹਿਬ ਦਾ ਸਨਮਾਨ ਬਹਾਲ ਹੋ ਸਕੇ, ਪੰਥਕ ਸੰਸਥਾਵਾਂ ਦਾ, ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਵੀ ਸਨਮਾਨ ਬਹਾਲ ਹੋ ਸਕੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਕਦੇ ਪੰਜਾਬ ਦੀ ਸੱਤਾ 'ਚ ਹੁੰਦਾ ਸੀ, ਜੇ ਸੱਤਾ 'ਚ ਨਾ ਹੋਵੇ ਤਾਂ ਵਿਰੋਧੀ ਧਿਰ 'ਚ ਹੁੰਦਾ ਸੀ, ਅੱਜ ਉਹ ਇੱਕ ਦੋ ਸੀਟਾਂ ਤੇ ਸਿਮਟ ਕੇ ਰਹਿ ਗਿਆ। ਉਹ ਸਿਰਫ ਬਾਦਲ ਪਰਿਵਾਰ ਦੀਆਂ ਜਿਹੜੀਆਂ ਨੇਕਨਾਮੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਜੋ ਪੰਥ ਤੇ ਪੰਜਾਬ ਦੇ ਖਿਲਾਫ, ਉਹਦੇ ਕਾਰਨ ਜੇਕਰ ਇਹ ਅਜੇ ਵੀ ਪਿਛਾਂਹ ਨਹੀਂ ਹਟਣਗੇ ਤੇ ਪਤਾ ਨਹੀਂ ਇਹ ਕਿੱਥੋਂ ਤੱਕ ਨਿਘਾਰ ਤੱਕ ਲੈ ਜਾਣਗੇ। ਮੇਰੀ ਅਪੀਲ ਆ ਪੂਰੇ ਪੰਥ ਨੂੰ, ਪੰਜਾਬ ਨੂੰ, ਕੋਈ ਕੁਝ ਇਲਜ਼ਾਮਬਾਜ਼ੀ ਕਰੇ, ਕਰਦਾਸ਼ਕੁਸ਼ੀ ਕਰੇ, ਇਹਦੀ ਪਰਵਾਹ ਨਹੀਂ ਕਰਨੀ ਚਾਹੀਦੀ। ਪੰਥ ਵਾਸਤੇ, ਕੌਮ ਵਾਸਤੇ ਸਾਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਤੇ ਸੁਖਬੀਰ ਸਿੰਘ ਬਾਦਲ, ਇਹ ਬਾਦਲ ਪਰਿਵਾਰ ਦਾ ਛਾਇਆ ਜਿੰਨਾ ਚਿਰ ਸਾਡੀਆਂ ਪੰਥਕ ਸੰਸਥਾਵਾਂ ਤੋਂ ਪਾਸੇ ਨਹੀਂ ਕਰ ਲੈਂਦੇ, ਓਨਾ ਚਿਰ ਸਾਨੂੰ ਟਿਕ ਕੇ ਨਹੀਂ ਬੈਠਣਾ ਚਾਹੀਦਾ। ਇਹ ਭਾਵੇਂ ਜੋ ਮਰਜ਼ੀ ਕਰਦੇ ਰਹਿਣ, ਕਿਉਂਕਿ ਪੰਥਕ ਸੰਸਥਾਵਾਂ ਤਾਂ ਹੀ ਉੱਭਰ ਸਕਣਗੀਆਂ ਜੇਕਰ ਬਾਦਲ ਪਰਿਵਾਰ ਦਾ ਪਰਛਾਵਾਂ ਇਹਨਾਂ ਪੰਥਕ ਸੰਸਥਾਵਾਂ ਦੇ ਉੱਤੋਂ ਪਾਸੇ ਹੋਊਗਾ।
ਅਕਾਲੀ ਦਲ ਦਾ ਜਿਹੜਾ ਜੋ ਹੁਣ ਚੱਲ ਰਿਹਾ ਵਾ, ਇੱਕ ਪਾਸੇ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਅਕਾਲੀ ਦਲ ਬਾਦਲ ਵੱਲੋਂ ਚੱਲ ਰਹੀ ਹੈ, ਉਧਰਲੇ ਪਾਸੋਂ ਚੱਲ ਰਹੀ ਆ, ਇੱਕ ਪਾਸੇ ਨਵਾਂ ਅਕਾਲੀ ਦਲ ਦੀ, ਉਹਨਾਂ ਦੋਵਾਂ ਅਕਾਲੀ ਦਲਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇੱਕ ਪਾਸੇ ਦੋਵਾਂ ਅਕਾਲੀ ਦਲਾਂ ਦੇ ਜੇ ਵੇਖੀਏ ਤੇ ਬਰਾਬਰ ਦੀ ਭਰਤੀ ਆ, 30 ਤੋਂ 33 ਲੱਖ ਦੱਸਿਆ ਜਾ ਰਿਹਾ ਕਿ ਪਹਿਲੋਂ ਅਕਾਲੀ ਦਲ ਦੀ ਭਰਤੀ ਹੋ ਚੁੱਕੀ ਆ, ਤੇ ਜੋ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ, ਉਹਦੇ 'ਚ ਦੋ ਮੈਂਬਰ ਵੀ ਘੱਟ ਗਏ ਸੀ, 5 ਮੈਂਬਰ ਦੀ ਕਮੇਟੀ ਸਿੰਘ ਸਾਹਿਬਾਂ ਦਾ ਆਦੇਸ਼ ਸੀ ਭਰਤੀ ਚਾਲੂ ਹੋਵੇ, ਭਰਤੀ ਪ੍ਰਕਿਰਿਆ ਜਿਹੜੀ ਚਾਲੂ ਹੋ ਚੁੱਕੀ ਹੈ।
ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੇ ਦੱਸ ਦੇਣਾ ਕਿ ਅਸਲ ਅਕਾਲੀ ਕੌਣ ਨੇ, ਨਕਲੀ ਕੌਣ ਹੈ। ਥੋੜ੍ਹਾ ਹੀ ਸਮਾਂ ਰਹਿ ਗਿਆ, ਜਲਦੀ ਇਸ ਦਾ ਫੈਸਲਾ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਹਰਿਆਣਾ ਕਮੇਟੀ ਕਿੱਧਰਲੇ ਪਾਸੇ ਆਊ?
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਵੀ ਦੇਖੋ ਖੜ੍ਹੀ ਆ ਪੰਥਕ ਸਿਧਾਂਤਾਂ ਨੂੰ ਬਹਾਲ ਕਰਨ ਵਾਸਤੇ, ਪੰਥਕ ਮਾਣ ਮਰਿਆਦਾਵਾਂ ਵਾਸਤੇ। ਅਸੀਂ ਹਰਿਆਣਾ ਕਮੇਟੀ ਬਣਾਉਣ ਲਈ ਵੀ ਜੇਲ੍ਹਾਂ ਮੁਕੱਦਮੇ ਕੱਟੇ ਤੇ ਪੰਥਕ ਸਿਧਾਂਤਾਂ ਵਾਸਤੇ ਵੀ ਸੌਦਾ ਸਾਧ ਦੇ ਖਿਲਾਫ ਵੀ ਲੜਾਈ ਲੜੀ, ਤੇ ਅੱਜ ਸੌਦਾ ਸਾਧ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਉਹਦੇ ਜੋਟੀਦਾਰ ਜਿਹੜੇ ਉਹਦੇ ਕਹਿਣ ਤੇ ਸਾਨੂੰ ਧਰਮ ਪ੍ਰਚਾਰ ਤੋਂ ਰੋਕਦੇ ਹੁੰਦੇ ਸੀ, ਅੱਜ ਹਾਸ਼ੀਏ ਤੇ ਆ। ਅੱਜ ਉਹ ਨਾ ਉਹਨਾਂ ਦੇ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪੰਥਕ ਸੇਵਾ ਜਿਹੜੀ ਆ ਗੁਰੂ ਘਰਾਂ ਦੇ ਪ੍ਰਬੰਧ ਨਾਲ, ਧਰਮ ਪ੍ਰਚਾਰ ਦੇ ਨਾਲ ਨਾਲ ਆਪਣੇ ਤਖਤ ਸਾਹਿਬਾਨਾਂ ਦੇ ਸਨਮਾਨ ਨੂੰ, ਕਿਉਂਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਪੰਥ ਨੂੰ ਸਮਰਪਿਤ ਹਾਂ, ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸਮਰਪਿਤ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹਾਂ, ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਪੂਰੀ ਤਰ੍ਹਾਂ ਨਿਭਾਉਂਦੇ ਰਹਾਂਗੇ।
ਧੰਨਵਾਦ ਜੀ। ਬਾਬਾ ਬਲਜੀਤ ਸਿੰਘ ਦਾਦੂਵਾਲ ਜੀ ਸਾਡੇ ਨਾਲ ਸੀ। ਉਹਨਾਂ ਨੇ ਹਰਿਆਣਾ ਕਮੇਟੀ ਦਾ ਕਿਹਾ ਕਿ ਜੋ ਤਖਤ ਸਾਹਿਬਾਨ ਦੇ ਫੈਸਲੇ ਹੋਣਗੇ ਉਹਨਾਂ ਫੈਸਲਿਆਂ ਦੇ ਹਿਸਾਬ ਨਾਲ ਹੀ ਅਸੀਂ ਚੱਲਾਂਗੇ ਤੇ ਜੋ ਤਖਤ ਸਾਹਿਬਾਨ ਵੱਲੋਂ ਲਏ ਗਏ ਫੈਸਲੇ, ਹਾਂ ਅਕਾਲੀ ਦਲ ਕਿਹੜਾ ਆਊਗਾ ਅਗਲੇ ਪਾਸੇ, ਉਹਨਾਂ ਕਿਹਾ ਕਿ ਜੋ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਗਿਆ ਸੀ ਉਹ ਹਿਸਾਬ ਦੇ ਨਾਲ ਜਿਹੜੇ ਅਕਾਲੀ ਦਲ ਨੂੰ ਜ਼ਰੂਰ ਬੂਰ ਪਊਗਾ। ਹਾਂ, ਅਕਾਲੀ ਦਲ ਬਾਦਲ ਤੇ ਤੰਜ ਜ਼ਰੂਰ ਕੱਸੇ ਉਹਨਾਂ ਨੇ ਤੇ ਬਾਦਲ ਪਰਿਵਾਰ ਦੇ ਉੱਤੇ ਤੰਜ ਜ਼ਰੂਰ ਬਾਬਾ ਬਲਜੀਤ ਸਿੰਘ ਦਾਦੂਵਾਲ ਨੇ ਕੱਸੇ ਆ। ਦੂਜੇ ਪਾਸੇ ਇੱਕ ਹੋਰ ਵੀ ਗੱਲ ਕਰ ਗਿਆ ਕਿ ਜੇ 15 ਤਰੀਕ ਤੱਕ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਨਾ ਹੋਈ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਵਾ, ਇਸ ਤੋਂ ਵੀ ਵੱਡਾ ਇਕੱਠ ਹੋਊਗਾ। ਉਸ ਇਕੱਠ ਦੇ ਵੀ ਵੱਖਰੀ ਰੂਪਰੇਖਾ ਹੋਊਗੀ ਤੇ 15 ਤਰੀਕ ਨੂੰ ਉਹ ਫਿਰ ਲਾਮ ਲਸ਼ਕਰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਜ਼ਰੂਰ ਪਹੁੰਚਾਂਗੇ ਅਸੀਂ। ਵੇਖਦੇ ਹਾਂ ਉਹ ਤੋਂ ਪਹਿਲੋਂ ਅੰਤਰਿਮ ਕਮੇਟੀ ਦੇ ਲਏ ਹੋਏ ਫੈਸਲੇ ਜਿਸ ਜਿਹੜੇ ਜਦੋਂ ਤਿੰਨ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕਰਤਾ ਗਿਆ ਵਾ, ਕੀ ਬਹਾਲੀ ਹੁੰਦੀ ਆ? ਕੁਲਦੀਪ ਸਿੰਘ ਗੜਗੱਜ ਜੀ ਨੂੰ ਜਦੋਂ ਸੇਵਾਵਾਂ ਦਿੱਤੀਆਂ ਗਈਆਂ ਵਾ, ਉਹ ਕਿੱਧਰਲੇ ਪਾਸੇ ਨੂੰ ਜਾਣਗੇ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਜੇ ਸਿੰਘ ਸਾਹਿਬਾਨ ਦੀ ਬਹਾਲੀ ਹੁੰਦੀ ਆ ਤੇ ਜੇ ਬਹਾਲੀ ਨਹੀਂ ਹੁੰਦੀ ਤੇ ਸੱਤੇ ਆਪਾਂ ਕਮੇਟੀ ਦੀ ਗੱਲ ਕਰਦੇ ਹਾਂ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਤੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਤੇ ਸੰਤ ਸਮਾਜ 15 ਤਰੀਕ ਨੂੰ ਵੱਡੇ ਇਕੱਠ ਦੀ ਚੇਤਾਵਨੀ ਦੇ ਗਏ ਆ ਕਿ ਜੇ ਨਹੀਂ ਤੇ ਅਸੀਂ ਫੇਰ ਇਸੇ ਤਰ੍ਹਾਂ ਹੀ ਇੱਥੇ ਪਹੁੰਚਾਂਗੇ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੀ ਜਿਹੜਾ ਬਾਬਾ ਹਰਨਾਮ ਸਿੰਘ ਨੂੰ ਮਿਲ ਕੇ ਆਏ ਆ, ਫੋਨ ਤੇ ਵੀ ਗੱਲ ਕੀਤੀ ਸੀ। ਬਾਬਾ ਹਰਨਾਮ ਸਿੰਘ ਖਾਲਸਾ ਨੇ ਆਪ ਖੁਦ ਮੰਨਿਆ ਸੀ ਕਿ ਮੇਰੇ ਨਾਲ ਪ੍ਰਧਾਨ ਦੀ ਗੱਲ ਵੀ ਹੋਈ ਆ ਫੋਨ ਤੇ, ਉਹ ਤੋਂ ਵੀ ਕੰਨੀ ਕਤਰਾਈ ਸੀ। ਹੁਣ ਜਿਹੜੀ ਗੱਲਬਾਤ ਕੀਤੀ ਸੀ ਪ੍ਰਸ਼ਾਸਨ ਨਾਲ, ਜੋ ਨਾਲ ਪਹੁੰਚੇ ਸੀ ਪ੍ਰਸ਼ਾਸਨ ਅਧਿਕਾਰੀ ਅੱਗੇ ਲੈ ਗਏ ਸੀ ਤੇ ਨਾਲ ਨਾਲ ਇਹ ਗੱਲਬਾਤ ਹੋਈ ਕਿ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਕਰੋ, ਨਹੀਂ ਤੇ 15 ਤਰੀਕ ਨੂੰ ਦੁਬਾਰਾ ਇੱਥੇ ਆਵਾਂਗੇ। ਉਹਦੇ ਵਾਸਤੇ ਗੱਲਬਾਤ ਕੀਤੀ ਤੇ ਮੀਡੀਆ ਨੂੰ ਮੁਖਾਤਬ ਹੁੰਦੇ ਕਹਿੰਦੇ ਕਿ ਸ਼ਾਇਦ ਮੀਡੀਆ ਦਾ ਜੋ ਕਿਹਾ ਜਾ ਰਿਹਾ, ਮੀਡੀਆ ਵੱਲੋਂ ਕਿਹਾ ਜਾ ਰਿਹਾ, ਪਰ ਜੋ ਅੰਤਰਿਮ ਕਮੇਟੀ ਦੇ ਫੈਸਲੇ ਸੀ ਉੱਤੇ ਕਿੰਤੂ ਪਰੰਤੂ ਜੋ ਹੋ ਰਹੀ ਆ ਉਹ ਵੀ ਵੱਡੀ ਟਕਸਾਲ ਦੇ ਮੁਖੀ ਕਰ ਰਹੇ ਆ, ਉਹਦੇ ਜਵਾਬ ਦੇਣ ਤੋਂ ਕਿਤੇ ਨਾ ਕਿਤੇ ਕੰਨੀ ਕਤਰਾਈ ਆ ਇਸ ਟਾਈਮ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ, ਕਿਉਂਕਿ ਇੱਕ ਪਾਸੇ SGPC ਆ, ਦੂਜੇ ਪਾਸੇ ਦਮਦਮੀ ਟਕਸਾਲ ਆ। ਦਮਦਮੀ ਟਕਸਾਲ ਵੀ ਸਿਰਮੌਰ ਸੰਸਥਾ ਵਾ, ਪਰ ਜੇ ਸਿਰਮੌਰ ਸੰਸਥਾ ਧਰਨਿਆਂ 'ਚ ਬੈਠ ਕੇ ਤੇ SGPC ਦੇ ਪ੍ਰਧਾਨ ਨੂੰ ਮਿਲ ਕੇ ਮੈਮੋਰੰਡਮ ਦਵੇ ਤੇ ਉਹਦੇ ਵਾਸਤੇ ਹਰਜਿੰਦਰ ਸਿੰਘ ਧਾਮੀ ਦਾ ਤਾਂ ਬਣਦਾ ਸੀ ਨਾ ਮੀਡੀਆ ਦੇ ਵਿੱਚ ਕੋਈ ਜਵਾਬ ਦੇ ਕੇ ਜਾਂਦੇ, ਪਰ ਪ੍ਰਧਾਨ ਸਾਹਿਬ ਨੇ ਸ਼ਾਇਦ ਰੰਜ ਮੀਡੀਆ ਜ਼ਰੂਰ ਝਾੜਿਆ, ਉਹਦਾ ਜਵਾਬ ਦੇਣ ਤੋਂ ਆਨਾਕਾਨੀ ਜ਼ਰੂਰ ਕੀਤੀ ਤੇ ਨਾਲ ਨਾਲ ਕਿਹਾ ਕਿ ਮੈਂ ਤਾਂ ਕੇਵਲ 2 ਮਿੰਟ ਗਿਆ ਸੀ, ਬਾਬਾ ਜੀ ਨੇ ਜੋ ਦਿੱਤਾ ਮੈਨੂੰ ਮੈਂ ਲੈ ਕੇ ਆ ਗਿਆ, ਪੜ੍ਹਿਆ ਨਹੀਂ, ਸ਼ਾਇਦ ਸੁਣਿਆ ਹੋਊਗਾ, ਕਿਉਂਕਿ ਉਹਨਾਂ ਕਿਹਾ ਸੀ ਕਿ 15 ਤਰੀਕ ਨੂੰ ਜੇ ਬਹਾਲੀ ਨਹੀਂ ਹੁੰਦੀ ਤਿੰਨ ਸਿੰਘ ਸਾਹਿਬਾਨਾਂ ਦੀ, ਜਿਨ੍ਹਾਂ ਦੀ ਕਿਰਦਾਰ ਕੁਸ਼ੀ ਵੀ ਹੋਈ, ਜਿਨ੍ਹਾਂ ਨੂੰ ਲਾਹਿਆ ਗਿਆ ਅਹੁਦਿਆਂ ਤੋਂ, ਤੇ ਫਿਰ ਅਸੀਂ 15 ਤਰੀਕ ਨੂੰ ਦੁਬਾਰਾ ਆਵਾਂਗੇ। ਪਰ ਜੇ ਦੂਜੇ ਪਾਸੇ ਦੀ ਗੱਲ ਕਰਦੇ ਹਾਂ, ਕਹਿੰਦੇ ਕਿ ਇਹ ਸਾਡਾ ਹੱਕ ਹਕੂਕ ਜੀ। ਪਹਿਲੀ ਗੱਲ ਹੋਈ ਸੀ, ਇਹ ਅੰਤਰਿਮ ਕਮੇਟੀ ਦਾ ਫੈਸਲਾ ਸੀ, ਅੰਤਰਿਮ ਕਮੇਟੀ ਵੱਲੋਂ ਜੋ ਕੀਤਾ ਗਿਆ ਕਿਤੇ ਨਾ ਕਿਤੇ ਮੋਹਰ ਲਾਈ ਹੈਗੀ ਆ ਉਹਦੇ ਵਿੱਚ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਦੇ ਉੱਤੇ ਜੋ ਅੰਤਰਿਮ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਸੀ, ਉਹ ਤੇ ਕਿਤੇ ਨਾ ਕਿਤੇ ਮੋਹਰ ਤੇ ਲੱਗੀ ਹੈਗੀ ਆ। ਤੇ ਜੇ ਦੂਜੇ ਪਾਸੇ ਗੱਲ ਕਰਦੇ ਹਾਂ, ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਉੱਥੇ ਬੈਠੇ ਸੀ, ਤਕਰੀਬਨ ਸਵੇਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀ। ਇੱਕ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਜਟ ਇਜਲਾਸ ਚੱਲ ਰਿਹਾ ਸੀ ਇੱਧਰਲੇ ਪਾਸੇ, ਦੂਜੇ ਪਾਸੇ ਟਕਸਾਲ ਮੁਖੀ ਵੱਲੋਂ ਇੱਥੇ ਹੀ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਰੋਸ ਧਰਨਾ ਸੀ। ਉਸ ਰੋਸ ਧਰਨੇ ਦੀਆਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਲਈਆਂ ਸੀ। ਕੋਸ਼ਿਸ਼ ਕਰਦੇ ਹਾਂ ਹੁਣ ਆਪਾਂ ਉਧਰਲੇ ਪਾਸੇ ਜਾ ਕੇ ਰੋਸ ਧਰਨੇ ਦੀ ਸਮਾਪਤੀ ਹੋਣ ਤੋਂ ਉਪਰੰਤ ਕੋਸ਼ਿਸ਼ ਕਰਦੇ ਹਾਂ ਕਿ ਬਾਬਾ ਹਰਨਾਮ ਸਿੰਘ ਖਾਲਸਾ ਜਾਂ ਦਿੱਲੀ ਕਮੇਟੀ ਦੇ ਜੋ ਪ੍ਰਧਾਨ ਸਾਹਿਬ ਉੱਥੇ ਪਹੁੰਚੇ ਆ, ਜੇ ਦੂਜੇ ਪਾਸੇ ਗੱਲ ਕਰੀਏ ਹਰਿਆਣੇ ਤੋਂ ਦਾਦੂਵਾਲ ਸਾਹਿਬ ਉੱਥੇ ਪਹੁੰਚੇ, ਉਹਨਾਂ ਸਾਰਿਆਂ ਨੇ ਗੱਲਬਾਤ ਕਰਕੇ ਕਿ ਕਿਹੜੀ ਗੱਲਬਾਤ ਹੋਈ ਆ, ਕਿਹੜੀ ਗੱਲਬਾਤ ਦੇ ਨਾਲ ਤੋਂ ਇਹ ਮਸਲਾ ਹੱਲ ਨਿਕਲ ਸਕਦਾ, ਕਿਉਂਕਿ ਸਵੇਰੇ ਵੀ ਇਹੋ ਗੱਲ ਸੀ ਕਿ ਕਿਸੇ ਨਾ ਕਿਤੇ ਗੱਲਬਾਤ ਰਾਹੀਂ ਹੀ ਮਸਲੇ ਦਾ ਹੱਲ ਹੋਊਗਾ। ਸਿਆਲਕਾ ਸਾਹਿਬ ਸਾਡੇ ਨਾਲ ਫਿਰ ਜੁੜ ਚੁੱਕੇ ਆ। ਸਿਆਲਕਾ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਸਿਆਲਕਾ ਸਾਹਿਬ, ਕਿਵੇਂ ਦਾ ਰਿਹਾ ਫੈਸਲਾ? ਹੁਣ ਗੱਲਬਾਤ ਹੋਈ ਸੀ, ਬਾਬਾ ਜੀ ਤੇ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਦੋਵੇਂ ਇਕੱਠੇ ਬੈਠੇ ਸੀ।
ਵੇਖੋ, ਬਾਬਾ ਜੀ ਨੇ ਜਿਹੜਾ ਉਸ ਦਿਨ ਅਨੰਦਪੁਰ ਸਾਹਿਬ ਵਿਖੇ ਜਿਹੜੀ ਮਤੇ ਪਾਏ ਸੀ ਸੰਤ ਸਮਾਜ ਨੇ, ਉਹਦੇ ਮੁਤਾਬਕ ਬਾਬਾ ਜੀ ਨੇ ਆਪਣਾ ਜਿਹੜਾ ਉਹ ਅੱਜ ਮੈਮੋਰੰਡਮ ਦਿੱਤਾ ਤੇ ਮੈਮੋਰੰਡਮ ਦੇ ਵਿੱਚ ਬਾਬਾ ਜੀ ਨੇ ਜਥੇਦਾਰ ਸਾਹਿਬਾਨ ਦੀ ਮੁੜ ਬਹਾਲੀ ਦੀ ਗੱਲ ਕੀਤੀ ਹੈ। ਪ੍ਰਧਾਨ ਜੀ ਨੇ ਉਹ ਲਿਆ, ਹੁਣ ਇਹਦੇ ਤੇ ਪ੍ਰਧਾਨ ਜੀ ਫੈਸਲਾ ਲੈਣਗੇ ਮੈਮੋਰੰਡਮ ਦੇ ਉੱਤੇ। ਬਾਕੀ ਵੇਖੋ, ਇਹ ਬੜੀ ਵਧੀਆ ਗੱਲ ਰਹੀ ਕਿ
ਸਤਿਕਾਰ ਤਾਂ ਉਹਦੇ ਆ, ਜੇ ਉਦੋਂ ਅਹੁਦਿਆਂ ਦੀ ਗੱਲ ਕਰੀਏ, ਸਤਿਕਾਰ ਤਾਂ ਉਹਦੇ, ਇੱਕ ਪਾਸੇ ਦਮਦਮੀ ਟਕਸਾਲ ਦੇ ਮੁਖੀ ਆ, ਇੱਕ ਪਾਸੇ SGPC ਪ੍ਰਧਾਨ ਸਾਹਿਬ ਆ, ਵੱਡੇ ਸਤਿਕਾਰ ਤਾਂ ਅਹੁਦੇ ਆ, ਹਨਾ। ਇੱਕ ਅਹੁਦਾ ਇਸ ਟਾਈਮ ਤੇ ਕਹਿ ਰਿਹਾ ਕਿ ਤਿੰਨ ਸਿੰਘ ਸਾਹਿਬਾਨ ਦੀ ਬਹਾਲੀ ਹੋਵੇ, ਪਰ ਇੱਕ ਅਹੁਦਾ ਕਹਿ ਰਿਹਾ ਕਿ ਜੋ ਅੰਤਰਿਮ ਕਮੇਟੀ ਨੇ ਕੀਤਾ ਹੋਇਆ ਉਹ ਠੀਕ ਫੈਸਲਾ ਸੀ।
ਵੇਖੋ, ਉਹਨਾਂ ਨੇ ਲਿਆ ਮੰਗ ਪੱਤਰ ਲਿਆ, ਮੈਮੋਰੰਡਮ ਲਿਆ, ਹੁਣ ਉਹਦੇ ਤੇ ਕੀ ਵਿਚਾਰ ਹੁੰਦੀ ਹੈ, ਕਿਵੇਂ ਕਰਦੇ, ਤੇ ਪ੍ਰਧਾਨ ਜੀ ਵੇਖ ਦੱਸ ਸਕਦੇ। ਪ੍ਰਧਾਨ ਸਾਹਿਬ ਦਾ ਉਹਨਾਂ ਦਾ ਇਹ ਅਧਿਕਾਰ ਖੇਤਰ ਹੈ।
ਇਸ਼ਾਰਾ ਸਾਰਾ ਜੋ ਦੱਸ ਕਿ ਅੰਤਰਿਮ ਕਮੇਟੀ ਦਾ ਫੈਸਲਾ ਸਹੀ ਆ, ਇਸ਼ਾਰਿਆਂ ਦੇ ਵਿੱਚ ਦੱਸਿਆ ਉਹਨਾਂ ਨੇ।
ਮੈਂ ਉਸ ਵੇਲੇ ਕੋਲ ਨਹੀਂ ਹਾਂ। ਨਾਲ ਦੂਸਰੀ ਗੱਲ ਹੈ ਵੀ ਜਿਹੜਾ ਅੰਤਰਿੰਗ ਦਾ ਫੈਸਲਾ ਉਹ ਤੇ ਫਿਰ ਇਕੱਲੇ ਪ੍ਰਧਾਨ ਜੀ, ਉਹਦੇ ਤੇ ਕੋਈ ਕੰਪੀਟੈਂਟ ਅਥਾਰਟੀ ਨਹੀਂ ਹੈਗੀ।
ਪਰ ਸਿੰਘ ਸਾਹਿਬਾਨਾਂ ਵਾਸਤੇ ਕਿਹਾ ਗਿਆ ਸੀ ਕਿ ਅੱਜ ਕੋਈ ਨਵੀਂ ਰਣਨੀਤੀ ਉਲੀਕੀ ਜਾ ਸਕਦੀ ਆ, ਜੋ ਕੁਝ ਵਿਚਾਰ ਚਰਚਾਵਾਂ ਸੀ, ਕੋਈ ਗੱਲਬਾਤ ਹੋਈ ਅੰਦਰ ਕਿ ਸਿੰਘ ਸਾਹਿਬਾਂ ਨੂੰ ਲਾਉਣ ਦੀ ਪ੍ਰਕਿਰਿਆ ਕੀ ਹੋਊਗੀ, ਲਾਉਣ ਦੀ ਪ੍ਰਕਿਰਿਆ ਕੀ?
ਹਾਂ, ਉਹ ਪ੍ਰਧਾਨ ਜੀ ਨੇ 15 ਦਿਨ ਦੇ ਵਿੱਚ ਵਿੱਚ ਜਿਹੜੀਆਂ ਉਹ ਸੁਝਾਅ ਮੰਗੇ ਨੇ ਸਮੁੱਚੇ ਸਿੱਖ ਪੰਥ ਕੋਲੋਂ, ਉਹਦੀ ਸੁਝਾਅ ਆਉਣ ਤੋਂ ਉਪਰੰਤ ਉਹ ਜਿਹੜੀ ਆ ਇੱਕ ਜਿਹੜੀ ਕਮੇਟੀ ਦਾ ਗਠਨ ਕਰਕੇ ਤੇ ਫਿਰ ਸੰਬੰਧਿਤ ਫੈਸਲਾ ਲੈ ਲਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।